ਮੈਂ ਤਾਂ ਪੈਣੀ ਆ 10 ਮਿੰਟ ਨਾ ਆਰਾਮ ਕਰਦੀ ਆਂਗੀ, ਨੀਰੇ ਦਾ ਹਜੇ ਟਾਈਮ ਨਹੀਂ, 10 ਮਿੰਟ ਠਹਿਰ ਕੇ ਪਾਵਾਂਗੇ, ਮਿੰਟ ਵੀ ਨਹੀਂ ਆਰਾਮ ਕਰਿਆ ਜਾਂਦਾ। ਲੈ ਕਰ ਲੋ ਆਰਾਮ। ਆ ਆਉਂਦਾ ਤੁਰਿਆ ਕਾਹਲੀ ਕਾਹਲੀ, ਹੱਥ 'ਚ ਫੋਨ ਚੱਕੀ ਆਉਂਦਾ, ਪਤਾ ਨਹੀਂ ਕੀ ਗੱਲ ਹੋ ਗਈ। ਉਹ ਕੀ ਹੋ ਗਿਆ, ਇੰਨਾ ਕਾਹਤੋਂ ਭੱਜਿਆ ਜਾਂਦਾ ਹੈ?
ਓਏ ਹੋਣਾ ਕੀ ਸੀਗਾ, ਕਿਰਨ ਭੈਣ ਦਾ ਫੋਨ ਸੀਗਾ।
ਹਾਂ, ਓਹੋ, ਕਿਰਨ ਤੋਂ ਅਸੀਂ ਤਾਂ ਡਰ ਨਹੀਂ ਡਰਨਾ, ਤੂੰ ਵੀ ਡਰ ਜਾਣਾ, ਤੂੰ ਕਾਹਤੋਂ ਡਰਦਾ ਹੈ?
ਉਹ ਕਾਲਜ 'ਚ ਕੋਈ ਛੁੱਟੀਆਂ ਸੀਗੀਆਂ ਪੰਜ ਚਾਰ ਵਿਸਾਖੀ ਦਾ ਕਰਕੇ, ਉਹ ਆਊਗੀ ਕਿਰਨ। ਹਾਂ, ਉਹਨੇ ਫੋਨ ਤਾਂ ਹੀ ਕੀਤਾ ਸੀਗਾ।
ਆਊਗੀ ਕਿਰਨ?
ਮੇਰੀ ਗੱਲ ਸੁਣੋ, ਤੁਹਾਡੇ ਤਾਂ ਇਹ ਜਬਲੇ ਕੰਮ ਨੇ ਕਿ ਤੁਸੀਂ ਪੋਚਾ ਨਹੀਂ ਲਾਉਂਦੀਆਂ, ਉਹ ਸਾਫ਼ ਸਫਾਈ ਵਧੀਆ ਰੱਖਿਓ।
ਉਹ ਤੜਕੀ ਲਾਏ ਪੋਚੇ ਤਾਂ ਗਗਨ ਨੇ ਲਾਤੇ ਸੀਗੇ।
ਹਾਂ, ਮੈਨੂੰ ਪਤਾ ਹੀ ਹੈ ਤੁਹਾਡਾ। ਫਿਰ ਦੇਖ ਲਓ ਤੁਸੀਂ ਉਹ, ਫਿਰ ਮੈਨੂੰ ਤੁਸੀਂ ਲਾਂਭੇ ਦੀ ਜਾਂਦੇ ਹੋ ਕਿ ਤੇਰੀ ਭੈਣ ਐਂ ਕਹਿੰਦੀ ਐਂ ਕਹਿੰਦੀ ਹੈ। ਮਾੜਾ ਮੋਟਾ ਰੱਖ।
ਅੱਜ ਹੀ ਆਊਗੀ ਕਿ ਕੱਲ ਨੂੰ?
ਉਹ ਅੱਜ ਹੀ ਆਊ, ਭੈਣ ਨੇ ਫੋਨ ਕੀਤਾ ਹੈਗਾ।
ਲੈ ਕੀ ਪਤਾ ਹੈ, ਉਹ ਤਾਂ ਕਹਿੰਦੀ ਹੁੰਦੀ ਹੈ ਵੀ ਅੱਜ ਆਉਣੀ ਐ, ਨਹੀਂ ਪਤਾ ਦੂਏ ਦਿਨ ਆਵੇ।
ਮੇਰੀ ਗੱਲ ਸੁਣ ਲੈ, ਫੋਨਾਂ ਦਾ ਨਾ ਧਿਆਨ ਰੱਖਿਓ।
ਹਾਂ
ਜਦੋਂ ਫੋਨ ਆਇਆ ਤੇ ਮੈਂ ਅੱਡੇ ਤੋਂ ਜਾ ਕੇ ਉਹਨੂੰ ਲੈ ਕੇ ਆਉਂਗਾ ਭੈਣ ਨੂੰ ਪਹਿਲਾਂ।
ਠੀਕ ਹੈ, ਅੱਡੇ ਤੇ ਉਤਰੂਗੀ। ਉਹ ਤਾਂ ਐਵੇਂ ਕਰੀ ਜਾਂਦੀ ਹੈ ਕਿਰਨ, ਦੋ ਛੁੱਟੀਆਂ ਚ ਕੀ ਭੱਜਦੀ ਸੀ, ਉੱਥੇ ਹੀ ਰਹਿ ਲਾਂਦੀ ਮੂਹਰੇ ਆ।
ਆਹੋ ਆਹੋ, ਤੇਰਾ ਹਿਸਾਬ ਨਹੀਂ ਠੀਕ ਹੈ, ਤੇਰਾ ਹਿਸਾਬ ਠੀਕ ਹੈ।
ਨਹੀਂ, ਆ ਜੂਨ ਦੀਆਂ ਛੁੱਟੀਆਂ ਮਿਲਣਗੀਆਂ ਤਾਂ ਹੈਗੀਆਂ, ਉਦੋਂ ਲਾ ਜਾਂਦੀ ਮਹੀਨਾ ਵੀ।
ਕਾਹਨੂੰ ਉਹ ਜੂਨ ਦੀਆਂ ਛੁੱਟੀਆਂ ਵੇਲੇ ਵੀ ਨਾ ਆਉਂਦੀ।
ਲੈ ਮੈਂ ਥੋੜੀ ਆਖਿਆ ਵੀ ਆਉਂਦੀ ਨਾ, ਮੈਂ ਤਾਂ ਇਹ ਕਹਿੰਦੀ ਵੀ ਦੋ ਛੁੱਟੀਆਂ ਖਾਤਰ ਕੀ ਭੱਜਦੀ ਐ।
ਹਰਪ੍ਰੀਤ, ਮਾੜੀ ਮੋਟੀ ਅਕਲ ਨੂੰ ਹੱਥ ਮਾਰ ਲੈ, ਸਿਆਣੀ ਬਣ ਜਾ।
ਹਾਂ ਹਾਂ
ਪੂਰੇ 6 ਮਹੀਨੇ ਹੋ ਗਏ ਮੇਰੀ ਭੈਣ ਨੂੰ ਘਰੇ ਆਈ ਨੂੰ, ਘਰ ਦੇਖੇ ਨੂੰ, ਉਹਦਾ ਜੀ ਨਹੀਂ ਕਰਦਾ ਘਰੇ ਆਉਣ ਨੂੰ।
ਹਾਂ, ਚਲ ਜੀ ਤਾਂ ਕਰਦਾ ਹੈ, ਆਪਾਂ ਮਿਲ ਤਾਂ ਆਏ ਸੀ, ਜਾ ਆਏ ਸੀ ਕੋਲੇ, ਫਿਰ ਗਗਨ ਹੋਰੀ ਜਾਏ ਸੀ, ਆਪਾਂ ਜਾ ਹੀ ਆਉਣੇ ਹੁੰਦੇ ਆ 2-4 ਮਹੀਨੇ, 2 ਮਹੀਨਿਆਂ ਤੋਂ।
ਆਹੋ, ਮੈਨੂੰ ਕੀ ਦੱਸਦੀ ਐ ਤੂੰ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਹੀ ਐ। ਸਾਨੂੰ ਐ ਵੀ ਸਾਨੂੰ ਮਾੜਾ ਮੋਟਾ ਇੱਥੇ ਕੰਮ ਨੂੰ ਕਹਿ ਜਾਂਦੀ ਐ।
ਚਲ ਕੰਮ ਨੂੰ ਤਾਂ ਕੀ ਕਹਿਣਾ ਹੈ, ਕੰਮ ਨੂੰ ਤਾਂ ਮੈਂ ਤਾਂ ਐ ਸੀ, ਮੈਂ ਕਿਹਾ 10 ਮਿੰਟ ਆਰਾਮ ਕਰਦੀ ਆਂ ਤੇ ਆਪਣੇ ਤਾਂ ਨੀਰਾ ਵੀ ਪਾਉਣ ਵਾਲਾ ਪਿਆ ਮੱਝਾਂ ਨੂੰ, ਫਿਰ ਗਗਨ ਨਾਲ ਫੋਨ ਕਰਦੀ ਕਿਰਨ।
ਉਹ ਨੀਰਾ ਦਾ ਕੋਈ ਗੱਲ ਨਹੀਂ, ਨੀਰਾ ਦਾ ਮੈਂ ਪਾ ਦੇਣਾ, ਤੂੰ ਗਗਨ ਨੂੰ ਦੱਸ ਦੀ।
ਹਾਂ, ਗਗਨ ਨੂੰ ਤਾਂ ਮੈਂ ਦੱਸ ਦਿੰਦੀ ਆ, ਮੈਂ ਫਿਰ ਕਿਤੇ ਕਿਰਨ ਨਾ ਫੋਨ ਕਰ ਦੇ, ਫਿਰ ਲੈ ਕੇ ਆਉਣੀ ਪਵੇ।
ਹਾਂ, ਕੋਈ ਗੱਲ ਨਹੀਂ, ਲੈ ਕੇ ਤਾਂ ਮੈਂ ਆਉਂਗੀ। ਮੇਰੀ ਗੱਲ ਸੁਣ, ਮੈਂ ਤੈਨੂੰ ਵਾਰੀ ਵਾਰੀ ਇਹ ਗੱਲ ਕਹੀ ਆ ਨਾ, ਕੋਈ ਇਸ ਵਾਰੀ ਮੈਨੂੰ ਮੌਕਾ ਨਹੀਂ ਮਿਲਣਾ ਚਾਹੀਦਾ।
ਹਾਂ,
ਪੂਰੀ ਸੇਵਾ ਕਰਨੀ ਹੈ ਭੈਣ ਦੀ। ਉਹ ਸਾਰੀ ਦੇਖ ਲੈ, 6 ਮਹੀਨੇ ਤੇ 4 ਦਿਨ ਘਰੇ ਆਊਗੀ।
ਕੋਈ ਗੱਲ ਨੀ, ਉਹ ਪਈ ਹੈ ਠੰਡੇ ਵਾਲੀ ਬੋਤਲ ਤਾਂ ਫਰਿੱਜ 'ਚ ਪਈ ਹੈਗੀ,
ਕੋਈ ਗੱਲ ਨਹੀਂ, ਜੇ ਕੋਈ ਸਮਾਨ ਦੀ ਕਿਸੇ ਦੀ ਘਾਟ ਵਾਧ ਹੋਈ ਮੈਂ ਸਮਾਨ ਤਾਂ ਲਿਆ ਦੂੰਗਾ।
ਪਈ ਹੈ ਸਮਾਨ ਤਾਂ ਸਾਰਾ, ਕੋਈ ਲੋੜ ਨਹੀਂ।
ਹਾਂ, ਤੇ ਪੂਰੀ ਮੇਰੀ ਗੱਲ ਸੁਣ ਲੈ, ਭੈਣ ਤਾਂ ਨਾ ਸੇਵਾ ਨਾਲੋਂ ਜ਼ਿਆਦਾ ਸਫਾਈ ਜ਼ਿਆਦਾ ਭਾਲਦੀ ਹੈ।
ਹਾਂ,
ਆਪਾਂ ਤਾਂ ਪਿੰਡਾਂ ਦੀਆਂ ਗੱਲਾਂ ਕਰਦੀਆਂ, ਤੁਸੀਂ ਤਾਂ ਉਹੀ ਮਾੜੀ ਸਫਾਈ ਰੱਖਿਆ ਕਰੋ।
ਸਫਾਈ ਤਾਂ ਨਾ, ਸਫਾਈ ਤਾਂ ਇੱਕ ਤਾਂ ਉਹਦੇ ਬੈੱਡ ਤੇ ਕੱਪੜੇ ਜਿਹੇ ਪਏ ਉਹ ਚੱਕਣ ਵਾਲੇ, ਉਹ ਚੱਕ ਦਾਨੀਆਂ, ਤੇ ਇੱਕ ਮਾੜੀ ਜਿਹੀ ਰਸੋਈ ਸਾਫ਼ ਕਰਨ ਵਾਲੀ ਉਹ ਕਰਦਾ ਨੇ।
ਹਾਂ, ਨਾਲੇ ਨਾ ਗਗਨ ਨੂੰ ਸਮਝਾ ਦੇ, ਤੂੰ ਤਾਂ ਮਾੜਾ ਮੋਟਾ ਕਰ ਲੈਣੀ ਹੈ, ਉਹ ਗਗਨ ਦੇ ਜਮੀ ਕਚੱਲੇ ਜੇ ਕੰਮ ਨੇ ਇਹ।
ਹਾਂ, ਗਗਨ ਨੇ ਤਾਂ ਫਿਰ ਇਹੋ ਜਿਹੀ ਕੰਮ ਹੈ, ਤੈਨੂੰ ਪਤਾ ਹੀ ਹੈ, ਜੇ ਹੁਣ ਉਹਨੂੰ ਮੈਂ ਦੱਸਿਆ ਵੀ, ਉਹ ਤਾਂ ਮੇਰੇ ਮੂੰਹ ਤੇ ਤਾਂ ਐਂ ਕਹਿ ਦੂਗੀ ਲੈ ਆਉਂਦੀ ਹੈ ਕਿਰਨ, ਫਿਰ ਮੈਂ ਕੀ ਕਰਾਂ।
ਹਾਂ,
ਤੇ ਜਦੋਂ ਕਿਰਨ ਆ ਗਈ, ਕਿਰਨ ਦੇ ਮੂਹਰੇ ਨੇ ਪਾਣੀ ਭਰਦੀ ਹੈ ਫਿਰ।
ਉਹ ਮੇਰੀ ਗੱਲ ਸੁਣ, ਮੈਂ ਤਾਂ ਉਹਨੂੰ ਬੁਲਾਉਂਦਾ ਹੀ ਨਹੀਂਗਾ, ਪਤਾ ਨਹੀਂ ਇਹ ਤਾਂ ਗਗਨ ਤਾਂ ਕੀ ਬੋਲੂ, ਤੂੰ ਹੀ ਉਹਨੂੰ ਕਹਿ ਦੀ।
ਹਾਂ, ਮੈਂ ਕਹਿ ਦਨੀ ਆ, ਚੱਲ ਤੂੰ ਪਾ ਨੀਰਾ, ਮੈਂ ਆ ਗਈ ਉਧਰ ਹੀ।
ਹਾਂ, ਨੀਰਾ ਮੈਂ ਪਾ ਆਹੋ ਸਮਝਾ ਦੀ ਉਹਨੂੰ ਸਾਰੀ ਗੱਲ ਜਿਵੇਂ ਮੈਂ ਤੈਨੂੰ ਸਮਝਾਈ ਆ।
ਆਹੋ ਸਮਝਾ ਦੂੰਗੀ। ਲੈ ਚਾਹ ਤਾਂ ਬਣੀ ਪਈ ਐ, ਉਹਨੂੰ ਕਹਿੰਦੀ ਆ ਵੀ ਨਹੀਂ ਤਾਂ ਚਾਹ ਦੀ ਘੁੱਟ ਪੀ ਲਈਏ, ਤੇ ਨਹੀਂ ਨੀਰਾ ਨੂਰਾ ਪਾਈਏ ਨੇ ਦੱਸਦੀ ਆ ਵੀ ਭਾਈ ਕਿਰਨ ਆਉਂਦੀ ਐ, ਮੈਂ ਤਾਂ ਆਰਾਮ ਕਰਦੀ ਸੀ 2 ਮਿੰਟ ਕੁੜੇ।
ਲੈ ਹਰਪ੍ਰੀਤ ਦੀ ਕਿਵੇਂ ਆਉਂਦੀ ਆ ਭੱਜੀ ਭੱਜੀ?
ਭੱਜੀ ਭੱਜੀ ਦਾ ਤਾਂ ਤੈਨੂੰ ਵੀ ਪਤਾ ਲੱਗ ਜੂ ਜੇ ਤੈਨੂੰ ਦੱਸਿਆ।
ਹਾਂ,
ਤੈਨੂੰ ਤਾਂ ਮੇਰੇ ਨਾਲੋਂ ਵੀ ਤੂੰ ਤਾਂ ਵੱਧ ਡਰੇਂਗੀ, ਮੈਂ ਤਾਂ ਹਜੇ ਡਰਦੀ ਨਹੀਂ, ਮੈਂ ਤਾਂ ਬੋਲ ਹੀ ਲੈਂਦੀ, ਤੇਰਾ ਬੋਲ ਵੀ ਨੀ ਨਿਕਲਣਾ ਉਹਦੇ ਮੂੰਹ ਤੇ।
ਕੀ ਇਹੋ ਜੀ ਗੱਲ ਹੋ ਗਈ?
ਇਹੋ ਜਿਹੀ ਗੱਲ ਕੀ ਹੋ ਗਈ, ਕਿਰਨ ਆਉਂਦੀ ਹੈ।
ਅੱਛਾ, ਅੱਜ ਆਉਂਦੀ ਆ ਉਹ?
ਹਾਂ, ਅੱਜ ਆਊਗੀ, ਪਤਾ ਨਹੀਂ ਭਾਈ ਤੜਕੇ ਆਊਗੀ, ਐਂ ਤਾਂ ਮੈਨੂੰ ਪਤਾ ਨਹੀਂ। ਤੇਰੇ ਬਾਈ ਕੋਲੇ ਫੋਨ ਆਇਆ ਸੀਗਾ। ਤੇਰੇ ਬਾਈ
ਨੀ ਇਹਦਾ ਲੋੜਾ ਹੀ ਮਾਰਤਾ ਉਹਨੇ, ਫੇਰ ਆ ਗਿਆ ਆਪਾਂ ਨੂੰ ਤੰਗ ਕਰਨ ਵਾਸਤੇ।
ਹੋਰ ਆ ਉਹੀ ਗੱਲ, ਚਾਰ ਛੁੱਟੀਆਂ ਕਾਹਦੀਆਂ ਮਿਲ ਜਾਂਦੀਆਂ ਆਪਾਂ ਨੂੰ, ਤਪਾ ਕੇ ਮਾਰ ਜਾਂਦੀ ਹੈ।
ਮਸਾਂ ਗਈ ਸੀ ਤਪਾ ਕੇ ਮਾਰ ਦਿੰਦੀ ਆ।
ਵਧੀਆ, ਮੈਂ ਤਾਂ ਤਾਂ ਹੀ ਤਾਂ ਉਹ ਉੱਥੇ ਪੜਨ ਲਾਤੀ, ਮੈਂ ਨਾ ਆਖਿਆ ਹੋਸਟਲ 'ਚ ਹੀ ਛੱਡ ਦੇ, ਪਰ ਹੁਣ ਤਾਂ ਤੰਗ ਵਾਲਾ ਕਰਦੀ ਹੈਗੀ।
ਕਰਦੀ ਤਾਂ ਹੈਗੀ ਆ, ਹੁਣ ਇਹ ਕੋਈ ਡੱਕਾ ਕੰਮ ਦਾ ਨਹੀਂ ਕਰਦੀ ਆਪਣਾ, ਵਿਹਲੀ ਮੋਬਾਈਲ ਤੇ ਦੇਖੀ ਜਾਂਦੀ ਆ ਸਾਰਾ ਦਿਨ।
ਹੋਰ ਕੰਮ ਭਾਲਦੀ ਹੈ। ਹਜੇ ਤਾਂ ਦੇਖਦੀ ਜਾਈਂ, ਪਕਵਾਨ ਬਣਾ ਬਣਾ ਖਾਊਗੀ, ਤੈਨੂੰ ਕੁਛ ਕਹੂਗੀ, ਮੈਨੂੰ ਕੁਛ ਕਹੂਗੀ, ਹੁਕਮ ਲਾਉਂਦੀ ਹੈ ਦੋਨਾਂ ਜਾਣੀਆਂ ਨੂੰ ਮੰਜੇ ਤੇ ਬੈਠੀ।
ਨਾ ਭੈਣੇ, ਆਪਾਂ ਤਾਂ ਨਹੀਂ ਹੁੰਦਾ, ਆਪਾਂ ਤਾਂ ਨਹੀਂ ਝੱਲਣੀਆਂ ਉਹਦੀਆਂ।
ਝੱਲਣੀਆਂ ਨੀ ਗੱਲਾਂ ਵੇਖ ਕਰਦੀ, ਜਦੋਂ ਆ ਗਈ ਉਦੋਂ ਨਾ ਜਵਾਬ ਦੇ ਦੀ ਫਿਰ ਦੇਖ ਲਈ।
ਨਾ ਮੈਂ ਤਾਂ ਜਵਾਬ ਹੀ ਦੇਊਂ ਵੀ ਮੈਥੋਂ ਨਹੀਂ ਹੁੰਦਾ, ਉੱਥੇ ਤੂੰ ਵਿਹਲੀਆਂ ਖਾ ਕੇ ਆਈ ਨੀ, ਇੱਥੇ ਹੁਕਮ ਚਲਾਉਣੀ ਆ।
ਨਾ ਮੇਰੇ ਮੂੰਹ ਤੇ ਤਾਂ ਕਹੀ ਜਾਂਦੀ, ਜਦੋਂ ਕਿਰਨ ਆ ਗਈ ਉਦੋਂ ਨਹੀਂ ਨਾ ਬੋਲਿਆ ਜਾਣਾ।
ਕੋਈ ਨੀ, ਮੈਂ ਬੋਲ ਕੇ ਦੇਖੂੰਗੀ।
ਆ ਮੈਂ ਜਾਣਦੀ ਤੈਨੂੰ ਬੋਲਣ ਵਾਲੀ ਨੂੰ।
ਮੈਂ ਡਰਦੀ ਡੁਰਦੀ ਨਹੀਂ ਉਹ ਤਾਂ।
ਨਾ ਜਦੋਂ ਪਿਛਲੀ ਵਾਰੀ ਆਈ ਸੀ ਕਿੰਨਾ ਕੁ ਬੋਲੀ ਸੀ, ਮੈਨੂੰ ਤਾਂ ਕਹਿੰਦੀ ਕਿ ਭੈਣੇ ਮੈਂ ਉਹਨੂੰ ਖਰੀਆਂ ਖਰੀਆਂ ਸੁਣਾਉਂਗੀ, ਤੂੰ ਬੋਲੀ ਨਾ। ਤੇ ਮੈਂ ਉਹਨੂੰ ਬਿਨਾਂ ਗੱਲ ਤੋਂ ਕਹਿਤਾ ਤੇ ਆਪ ਚੁੱਪ ਕਰ ਗਈ, ਤੂੰ ਪਿੱਛੇ ਹਟ ਗਈ, ਤੂੰ ਕਹਿੰਦੀ ਮੈਂ ਤਾਂ ਡਰਦੀ ਨਹੀਂ ਬੋਲੀ ਉਹ ਤੋਂ।
ਮੈਂ ਨਹੀਂ ਨਾ, ਮੈਂ ਨਹੀਂ ਡਰਦੀ ਡੁਰਦੀ ਹੈਗੀ, ਤੂੰ ਹੀ ਡਰਦੀ।
ਹੁਸ਼ਿਆਰ ਵਾਲੀ ਆ ਭੈਣੇ ਤੂੰ। ਆਹੋ, ਮੇਰੇ ਵਰਗੀ ਬੋਲਣ ਵਾਲੀ ਕਮਲੀ ਸਾਰਾ ਕੁਝ ਬੋਲ ਦਿੰਦੀ ਆ ਮੂੰਹ ਤੇ, ਤੇ ਤੂੰ ਕੋਈ ਗੱਲਾਂ ਢਿੱਡ 'ਚ ਹੀ ਰੱਖ ਲੈਣੀ ਹੈਗੀ।
ਮੈਂ ਕੋਈ ਨਹੀਂ, ਆ ਜਾਂਦੇ, ਦੇਖਦੇ ਆ ਫਿਰ ਆਪਾਂ ਕੀ ਬਣਦਾਗਾ।
ਬਣਦਾ ਕੀ ਆਪਾਂ ਨੂੰ ਤਾਂ ਉਹੀ ਭੈਣੇ ਜਿਹੜਾ ਕੁਛ ਆਪਣੇ ਨਾਲ ਪਹਿਲਾਂ ਬਣਦਾ। ਮੈਨੂੰ ਤਾਂ ਐ ਸੀ ਆਪਾਂ ਗਰਮੀ ਵਾਲੇ ਕੱਪੜੇ ਲੈ ਕੇ ਆਵਾਂਗੇ, ਤੇਰੇ ਬਾਈ ਨੂੰ ਆਖ ਸੀ ਮੰਡੀ ਚੱਲ ਕੇ ਆਉਂਦੇ ਆ, ਉਹ ਕਹਿੰਦਾ ਕਿਰਨ ਆਈ ਤੋਂ ਵਗ ਜਿਓ।
ਤੇ ਆਪਾਂ ਐ ਨਾ ਕਰੀਏ, ਜੇ ਉਹਦੇ ਆਉਂਦੀ ਨੂੰ ਆਪਾਂ ਮਾਨਸਾ ਚੱਲੀਏ ਕੱਪੜੇ ਲੈਣ।
ਹਾਂ, ਐ ਕਿਵੇਂ ਵਗ ਜਾਏਗੀ ਜੇ ਉਹਦੇ ਹੁਕਮ ਬਿਨਾਂ ਲੈ ਆਈ ਨਾ, ਪੁੱਠੇ ਮੜਵਾ ਦੇ ਦੁਕਾਨ ਤੇ ਸਿੱਟੇ ਉੱਥੇ ਜਾ ਕੇ।
ਨਹੀਂ, ਆਪਾਂ ਕਿਹੜਾ ਦੱਸ ਕੇ ਜਾਣਾ ਵੀ ਕਿੱਥੇ ਚੱਲੇ ਆ।
ਤੇ ਦੱਸ ਕੇ ਜਾਣਾ, ਪਤਾ ਤਾਂ ਲੱਗ ਹੀ ਜਾਊ ਉਹਨੂੰ। ਕੀ ਪਤਾ ਹੁਣ ਤੈਨੂੰ ਕੀ ਪਤਾ ਵੀ ਤੇਰੇ ਬਾਈ ਨੇ ਉਹਨੂੰ ਕਹੀ ਦਿੱਤਾ ਹੋਵੇ ਵੀ ਤੇਰੀ ਭਾਬੀ ਉਹਨੂੰ ਕੱਪੜੇ ਲਿਆਉਣ ਨੂੰ ਫਿਰਦਾ, ਆਪਾਂ ਨੂੰ ਕੀ ਪਤਾ ਹੁਣ।
ਇਹ ਵੀ ਹੋ ਸਕਦਾ, ਪਤਾ ਹੀ ਨਹੀਂ ਕੋਈ ਬਾਈ ਵੀ ਉਹ ਆ ਕਮਲਾ ਸਿੱਧਾ ਹੀ।
ਹਾਂ ਆਹੋ, ਬਾਈ ਵੀ ਐਵੇਂ ਹੈਗਾ, ਦੱਸਦਾ ਉਹਨੂੰ ਸਾਰੀ ਗੱਲ।
ਹਾਂ,
ਮੈਨੂੰ ਤਾਂ ਲੱਗਦਾ ਪੱਕਾ ਇਹਨੇ ਦੱਸਿਆ ਹੀ ਹੈ, ਤਾਂ ਹੀ ਉਹ ਆਉਂਦੀ ਹੈ।
ਦੱਸ ਤਾਂ ਹੋਊ, ਦੱਸ ਤਾਂ ਹੋਊ।
ਹਾਂ ਚੱਲ ਐਂ ਕਰ, ਮੈਂ ਤਾਂ ਆਪਣੇ ਉਧਰ ਨੀਰਾ ਚਾਰਾ ਪਵਾ ਕੇ ਆਈ ਆਂ ਤੇਰੇ ਬਾਈ ਨਾਲ, ਘੁੱਟ ਕੇ ਚਾਹ ਲਿਆ ਪਾ ਕੇ।
ਚੱਲ ਠੀਕ ਆ, ਮੈਂ ਚਾਹ ਬਣਾਉਣੀ ਆ ਭੈਣੇ।
ਨਹੀਂ ਬਣੀ ਪਈ ਐ, ਪਾ ਕੇ ਲਿਆਉਣੀ ਐ। ਉੱਥੇ ਜੱਗ ਚ ਪਾਈ ਪਈ ਐ, ਜੱਗ ਚੱਕ ਲਿਆ ਉਰੇ।
ਠੀਕ ਆ ਫਿਰ, ਚੱਲ ਮੈਂ ਲਿਆਉਣੀ ਆ, ਤੂੰ ਬੈਠ।
ਆਹੋ, ਤੂੰ ਤਾਂ ਉਦੋਂ ਅੰਦਰ ਬੈਠੀ ਸੀ, ਮੈਂ ਤਾਂ ਚਾਹ ਵੀ ਕਰਤੀ ਸੀ। ਇਹਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਚਾਹ ਬਣ ਗਈ ਜਾਂ ਨਾ ਬਣ ਗਈ ਸਾਡੇ ਘਰੇ। ਉਹ ਕਿ ਮੈਂ ਹਾਂ ਕਰਦੀ ਆ ਚਾਹ। ਆ ਜਾ ਕੁੜੇ, ਚਾਹ ਤਾਂ ਬਣੀ ਪਈ ਸੀ, ਚਾਹ ਦੀ ਘੁੱਟ ਤਾਂ ਪਾ ਲਾ।
ਲਈ ਆਉਣੀ ਆ ਭੈਣੇ ਮੈਂ ਤਾਂ ਚਾਹ।
ਆਹੋ ਨਹੀਂ ਭੈਣੇ, ਮੇਰੇ ਤਾਂ ਸਿਰ ਦੁਖਣ ਲੱਗ ਗਿਆ ਚਾਹ ਬਿਨਾਂ।
ਤੇਰਾ ਤਾਂ ਹੁਣ ਸਿਰ ਦੁਖਣ ਲੱਗ ਜਾਣਾ, ਤੂੰ ਤਾਂ ਹੀ ਕਹਿਣ ਲੱਗ ਜਾਣਾ।
ਅਰੇ ਮੈਨੂੰ ਨਾ ਪਾਈ ਆ ਕੱਪ ਜੇ ਚ, ਮੇਰੇ ਤਾਂ ਬਾਟੀ ਪਈ ਚ ਪਾ ਦੇ, ਆ ਤੇਰਾ ਬਾਈ ਪੀ ਲੂਗਾ, ਉਹ ਆ ਗਿਆ ਲੈ, ਇਹ ਚ ਪਾ ਦੇ।
ਲੈ ਬਾਈ ਵੀ ਆ, ਚਾਹ ਪੀ ਲੂ।
ਹੋਰ
ਨਾ ਮੈਨੂੰ ਬੋਲ ਤਾਂ ਮਾਰਦੇ ਵੀ ਚਾਹ ਬਣੀ ਪਈ ਐ, ਆਪ ਹੀ ਬਣਾ ਬਣਾ ਕੇ ਚਾਹ ਪੀ ਜਾਨੀ ਆ।
ਆ ਲਓ ਬਈ ਚਾਹ।
ਲੈ ਮੈਨੂੰ ਤਾਂ ਉਹੀ ਗੱਲ ਇੱਕੇ ਲਖਤ ਡਰਾਤਾ, ਤੂੰ ਕਹਿੰਦਾ ਕਿਰਨ ਆਉਂਦੀ ਹੈਗੀ।
ਲੈ ਦੀਦੀ ਚਾਹ।
ਨਾ ਕਿਰਨ ਆਉਂਦੀ ਐ ਫਿਰ ਕੀ ਗੱਲ ਐ, ਮੇਰੀ ਭੈਣ ਐ ਉਹ, ਉਹਨੇ ਆਉਣਾ ਨਹੀਂਗਾ।
ਕੋਈ ਨਹੀਂ ਹਜੇ ਤਾਂ ਤੱਤੀ ਰੱਖ ਦੇ। ਨਹੀਂ ਨਹੀਂ, ਮੈਂ ਤੁਹਾਨੂੰ ਐ ਪੁੱਛਦੀ
ਇਹਦਾ ਮਤਲਬ ਉੱਥੇ ਹੀ ਰਹੇ ਹੋ, ਅਸਲ 'ਚ ਹੀ ਰਹੇ ਹੋ ਹੈਂ।
ਦੀਦੀ ਤੂੰ ਮੇਰੀ ਗੱਲ ਸੁਣ, ਆਪਾਂ ਟਿਕਾ ਨਾ ਹੁਣ ਤਾਂ ਵਧੀਆ ਚਾਹ ਪੀ ਲਾਂਗੇ, ਜਦੋਂ ਆ ਗਈ ਉਹਨੇ ਆਪ ਨੂੰ ਚਾਹ ਨਹੀਂ ਪੀਣ ਦੇਣੀ।
ਆ, ਹਾਂ, ਆ ਦੇਖ ਲੈ ਫਿਰ, ਆ ਗਗਨ ਹੀ ਕਹੀ ਜਾਂਦੀ, ਹੁਣ ਮੈਂ ਥੋੜਾ ਕਹਿੰਦੀ ਆ, ਫਿਰ ਤੂੰ ਕਹੇ ਨਾ ਤੂੰ ਕਿਰਨ ਨਾਲ ਲੜ ਨਹੀਂ ਹੈ।
ਨਾ ਇਹ ਕੀ ਤੁਸੀਂ ਗੱਲਾਂ ਕਰੀ ਜਾਂਦੇ ਹੋ?
ਹਾਂ,
ਮੇਰੀ ਭੈਣ ਦਾ ਐਡਾ ਦਹਿਸ਼ਤ ਹੈ ਤੁਹਾਡੇ ਤੇ?
ਉਹ ਤਾਂ ਸਾਡੇ ਨਾਲ ਬਾਹਲੀ ਬੁਰੀ ਕਰਦੀ ਹੈ, ਤੈਨੂੰ ਨਹੀਂ ਪਤਾ, ਤੁਸੀਂ ਤਾਂ ਕੰਮਾਂ ਤੇ ਵਗ ਜਾਂਦੇ ਆਪਦੇ, ਉਹ ਤਾਂ ਸਾਡੇ ਨਾਲ ਦੇਖਦਾ ਜਾਈਂ ਜਦੋਂ ਆ ਗਈ, ਇੱਕ ਜਾਣੀ ਨੂੰ ਕੁਛ ਕਹਿੰਦੀ, ਇੱਕ ਜਾਣੀ ਨੂੰ ਕੁਛ ਕਹਿੰਦੀ, ਤੂੰ ਤਾਂ ਕੇ ਰੱਖਦੇ।
ਵੀਰੇ ਉਹ ਤਾਂ ਆਟਾ ਲਾਈ ਰੱਖਦੀ ਆ ਸਾਡੇ ਨਾਲ, ਉਹ ਨਹੀਂ ਬਣਾ ਕੇ ਰੱਖਦੀ ਸਾਡੇ ਨਾਲ।
ਹਾਂ,
ਮੈਨੂੰ ਪਤੀ ਹੈ ਗਗਨ, ਹੁਣ ਤੁਸੀਂ ਜਾਣ ਕੇ ਔਖੀਆਂ ਹੁੰਦੀ ਹੋ, ਉਹ ਤਾਂ ਉੱਥੇ ਹੀ ਰਹੇ ਹੋਸਟਲ 'ਚ ਹੀ, ਘਰੇ ਉਹ ਆਵੇ ਨਾ।
ਫਿਰ ਨਾ ਜੇ ਉਹ ਘਰੇ ਆ ਜਾਂਦੀ ਆ ਫਿਰ ਕਿਹੋ ਇੱਥੇ ਕੰਮ ਕਰਾ ਕੇ ਜਾਂਦੀ ਆ, ਵਿਹਲੀਆਂ ਖਾ ਕੇ ਮੁੜ ਜਾਂਦੀ ਆ।
ਕੀ ਗੱਲ ਕਿਉਂ ਨਾ ਘਰੇ ਆਵੇ? ਨਾ ਬੇਲੀਆਂ ਖਾਊਗੀ, ਮੇਰੀ ਭੈਣ ਹੈ ਤਾਂ ਤੁਸੀਂ ਕਿਵੇਂ ਹਟਾ ਦੋਗੀਆਂ?
ਕਿਉਂ ਅਸੀਂ ਹਟਾ ਨਹੀਂ ਸਕਦੀਆਂ?
ਹਾਂ, ਤੁਸੀਂ ਹਟਾ ਕੇ ਦਿਖਾਓ ਲੈ ਇਸ ਵਾਰੀ।
ਕੋਈ ਗੱਲ ਨਹੀਂ, ਖੰਡ ਵੀ ਹੁੰਦੀਆਂ ਕੁੜੀਆਂ ਤਾਂ ਐ ਨਹੀਂ ਬੋਲਦੇ ਹੁੰਦੇ।
ਹਾਂ,
ਮੈਨੂੰ ਤਾਂ ਕਹਿ ਦੂਗੀ ਕਿ ਮੈਂ ਕੁਛ ਕਹਿੰਦੀ ਨਹੀਂ, ਤੇ ਹੁਣ ਦੇਖ ਰਿਹਾ ਤੇਰੇ ਮੂੰਹ ਤੇ ਕਿਵੇਂ ਬੋਲੀ ਜਾਂਦੀ ਹੈਗੀ। ਕੁੜੀ ਨੂੰ ਐ ਨਹੀਂ ਕਹੀਦਾ ਹੁੰਦਾ, ਕੁੜੀਆਂ ਤਾਂ ਫਿਰ ਵਿਹਲੀਆਂ ਹੀ ਖਾਂਦੀਆਂ ਹੁੰਦੀਆਂ, ਆਪਾਂ ਕਿਹੜਾ ਖਾਂਦੀਆਂ ਨਹੀਂ ਸਾਡੇ ਮਾਂ ਪਿਓ ਦੇ ਘਰੇ।
ਚੱਲ ਦੀਦੀ ਜਿਵੇਂ ਤੂੰ ਕਹਿੰਦੀ ਆ ਉਵੇਂ ਕਰ।
ਨਹੀਂ ਨਹੀਂ, ਤੁਸੀਂ ਤਾਂ ਜ਼ਿਆਦਾ ਧੀਆਂ ਪੀਣਾ।
ਨਹੀਂ, ਇਹ ਤਾਂ ਕੋਈ ਨਹੀਂ, ਉਹ ਕੋਈ ਨਹੀਂ, ਇਹਦਾ ਸੁਭਾਅ ਹੀ ਇਹੋ ਜਿਹਾ ਵਿਚਾਰੀ।
ਹਾਂ,
ਦੀਦੀ ਤੂੰ ਚਾਹ ਚੱਕ, ਚੱਲ ਪੀ,
ਜੇ ਤਾਂ ਇਹ ਕੁਛ ਕਹੇ ਨਾ ਕਹੇ ਨਾ ਜੀ, ਬੋਲਣ ਲੱਗ ਜੇ ਤੇ ਵੱਧ ਹੀ ਬੋਲ ਜਾਂਦੀ ਹੈ।
ਚੱਲ ਚਾਹ ਪੀ, ਆਪਾਂ ਫਿਰ ਉੱਥੇ ਕੰਮ ਕਰਦੇ ਆਂ।
ਚਾਹ ਤਾਂ ਪੀ ਲੈਣੀ ਆ।
ਤੁਹਾਨੂੰ ਡਰ ਨਹੀਂ ਹੈ ਕਿਸੇ ਦਾ, ਬੋਲ ਤਾਂ ਤੁਸੀਂ ਕੀ ਜਾਓ।
ਮੈਂ ਤੁਹਾਨੂੰ ਐ ਪੁੱਛਦੀ ਸੀ ਵੀ ਤੁਸੀਂ ਕਿਰਨ ਕੋਲੇ ਗੱਲ ਕੀਤੀ ਸੀ ਵੀ ਕੱਪੜੇ ਲੈ ਕੇ ਆਉਣੇ ਤੇਰੀ ਭਾਬੀ ਹੋਰਾਂ ਨੇ?
ਮੈਂ ਤੈਨੂੰ ਕੌਣ ਕਹਿੰਦਾ?
ਹਾਂ, ਮੈਨੂੰ ਕੌਣ ਕਹਿੰਦਾ, ਮੈਂ ਤੈਨੂੰ ਕਿਹਾ ਸੀ ਵੀ ਆਪਾਂ ਮਾਨਸਾ ਜਾ ਕੇ ਆਉਣਾ, ਮੈਨੂੰ ਤਾਂ ਐਂ ਲੱਗਦਾ ਵੀ ਤੂੰ ਕਿਰਨ ਨੂੰ ਦੱਸਤਾ।
ਉਹ ਮੈਂ ਤਾਂ ਸਾਰੀਆਂ ਗੱਲਾਂ ਹੀ ਦੱਸਦਾ ਆਪਦੀ ਭੈਣ ਨੂੰ, ਮੈਂ ਦੱਸੂਗਾ, ਤੁਸੀਂ ਕਿਵੇਂ ਹਟਾ ਦੋਗੀਆਂ ਮੈਨੂੰ?
ਉਹ ਤਾਂ ਮੈਨੂੰ ਪਤਾ ਹੀ ਹੈ ਫਿਰ, ਦੋਨੇ ਭੈਣ ਭਰਾ ਲਿਆ ਕੇ ਦੇਵਾਂਗੇ, ਹੁਣ ਆਪ ਹੀ ਜਾਣਗੇ ਦੋਨੇ ਭੈਣੇ, ਪਤਾ ਲੱਗ ਗਿਆ।
ਚੱਲ ਜਾ ਵੜਾਂ ਦੇ ਭੈਣ ਭਰਾਵਾਂ ਨੂੰ ਸ਼ਰੀਕ ਲਿਆਉਂਦੇ।
ਹਾਂ ਹਾਂ,
ਨਾ ਮੇਰੀ ਗੱਲ ਸੁਣੋ, ਅੱਗੇ ਤੁਸੀਂ ਕਦੇ ਕੱਪੜੇ ਆਪ ਲਿਆਂਦੇ ਆ? ਮੇਰੀ ਭੈਣ ਹੀ ਲਿਆ ਕੇ ਦਿੰਦੀ ਹੈ।
ਫਿਰ ਜੇ ਅੱਗੇ ਭੈਣ ਲਿਆ ਕੇ ਦਿੰਦੀ, ਐਤਕੀ ਜੇ ਅਸੀਂ ਲਿਆ ਆਉਂਦੇ ਫਿਰ ਕੀ ਗੱਲ ਸੀ? ਅਸੀਂ ਉਹਨੂੰ ਵੀ ਤਾਂ ਲਿਆ ਕੇ ਦਿੰਦੀਆਂ, ਨਾਲੇ ਉਹ ਤਾਂ ਆਪਦੀ ਪਸੰਦ ਦੇ ਆਨਲਾਈਨ ਹੀ ਮੰਗਾ ਲੈਂਦੀ ਹੁੰਦੀ, ਉਹ ਸਾਡੇ ਲਿਆਂਦੇ ਕਿੱਥੇ ਪਸੰਦ ਕਰਦੀ ਹੈ।
ਕੋਈ ਨਹੀਂ, ਕੋਈ ਨਹੀਂ, ਮੇਰੀ ਗੱਲ ਸੁਣ ਲਓ, ਤੁਸੀਂ ਨਾ ਆਈ ਵਾਰੀ ਮੈਨੂੰ ਕਹਿੰਦੀਆਂ ਨੇ, ਇਸ ਵਾਰੀ ਮੈਂ ਦੇਖੂੰਗਾ ਕਿ ਭੈਣ ਕੀ ਕਹਿੰਦੇ, ਤੁਸੀਂ ਕੀ ਕਹਿੰਦੇ ਹੋ।
ਹਾਂ,
ਮੈਂ ਖਿਆਲ ਰੱਖੂੰ। ਪਹਿਲਾਂ ਮੈਂ ਖੇਤਾਂ 'ਚ ਤੁਰਿਆ ਫਿਰਦਾ, ਮੈਂ ਖਿਆਲ ਨਹੀਂ ਕਰਦਾ ਸੀਗਾ, ਮਗਰੋਂ ਤੁਸੀਂ ਮੈਨੂੰ ਮਿਹਣੇ ਦੇਈ ਜਾਂਦੀਆਂ।
ਨਾਲੇ ਭੈਣ ਤਾਂ ਵਿਚਾਰੀ ਨੇ ਕੀ ਕਹਿਣਾ, ਕੁਛ ਨੀ ਕਹਿੰਦੀ। ਦੇਖੋ ਮਾੜਾ ਮੋਟਾ ਤਾਂ ਕੁੜੀਆਂ ਫਿਰ ਕਰਦੀਆਂ ਹੁੰਦੀਆਂ ਐ, ਆ ਕੇ ਮਾੜਾ ਮੋਟਾ ਖਾਣ ਪੀਣ ਨੂੰ ਤਾਂ ਮੰਗਦੀਆਂ ਹੁੰਦੀਆਂ, ਗਗਨ ਤੋਂ ਹੀ ਕਰੀ ਜਾਂਦੀ।
ਨਾ ਫਿਰ ਨਾਲੇ ਹੁਣ ਗਗਨ ਕਹੀ ਜਾਂਦੀ ਸੀਗੀ, ਹੁਣ ਤੁਸੀਂ ਮੁੱਕਰ ਗਈਆਂ।
ਉਹ ਗਗਨ ਦੇ ਮੂੰਹ ਚੋਂ ਨਿਕਲ ਗਿਆ, ਉਹੀ ਕਹਤਾ ਗਗਨ ਨੇ। ਤੂੰ ਦੇਖ ਕਿਰਨ ਕੋਲੇ ਗੱਲ ਨਾ ਕਰਦੀ, ਮੈਂ ਤੈਨੂੰ ਦੱਸਾਂ, ਇਹ ਤਾਂ ਜੇ ਜੀ ਹੈਗੀ ਹੈਗੀ, ਇਹਦਾ ਤੈਨੂੰ ਸੁਭਾਅ ਦਾ ਪਤਾ ਹੀ ਹੈ ਨਾ, ਤੂੰ ਬਾਈ ਕੋਲੇ ਦੱਸੀ।
ਮੂੰਹ ਚੋਂ ਨਿਕਲ ਗਿਆ। ਮੇਰੀ ਭੈਣ ਹੈ, ਮਤਲਬ ਸਾਰੀਆਂ ਗੱਲਾਂ ਕਰੂੰਗਾ, ਤੁਸੀਂ ਕਿਵੇਂ ਹਟਾਉਂਗੀਆਂ?
ਹਾਂ,
ਹਟਾ ਕੇ ਦਿਖਾਓ ਤੁਸੀਂ।
ਉਹ ਅਸੀਂ ਕਿੱਥੇ ਹਟਾਉਣੀਆਂ ਜਾਂ
ਚੱਲ ਦੀਦੀ ਤੂੰ ਚਾਹ ਪੀ, ਫਿਰ ਆਪਾਂ ਕੰਮ ਵੀ ਨਿਬੇੜਨਾ ਉਧਰ ਜਾ ਕੇ।
ਨਾ ਕੰਮ ਤੁਸੀਂ ਕਾਹਨੂੰ ਕਰਨਾ ਹੈ? ਚਾਹ ਤਾਂ ਮੈਂ ਉਧਰ ਨੀਰਾ ਪਾਉਂਦਾ ਫਿਰਦਾ ਸੀਗਾ, ਆਰਾਮ ਨਾਲ ਬੈਠੀਆਂ ਚਾਹ ਪੀ ਜਾਂਦੀਆਂ ਨੇ।
ਇੰਨੀ ਪਕਾਈ ਨਹੀਂ ਆਪਾਂ ਤੋਂ ਹੁੰਦੀ ਹੈਗੀ।
ਹਾਂ, ਨਾ ਮੈਨੂੰ ਬੋਲ ਨਹੀਂ ਮਾਰ ਸਕਦੀਆਂ ਸੀਗੀਆਂ? ਜੇ ਮੈਂ ਨਾ ਆਉਂਦਾ ਤਾਂ ਚਾਹ ਇਕੱਲੀ ਪੀ ਜਾਣੀ ਹੁਣ।
ਉਹ ਤੈਨੂੰ ਬੋਲ ਤਾਂ ਮਾਰਦੀ, ਚਾਹ ਤਾਂ ਹਲੇ ਪਾਈ ਜਾਂਦੀ ਸੀ ਇਹ ਗਗਨ।
ਵੀਰਾ ਤਾਂ ਊਂ ਹੀ ਗੁੱਸੇ ਹੋ ਜਾਂਦਾ ਜੇ ਫੜਾਉਂਦੇ ਆ ਤਾਂ।
ਆ ਗਏ। ਹਾਂ, ਮੈਂ ਤਾਂ ਐਵੇਂ ਹੀ ਗੁੱਸੇ ਹੁੰਨਾ ਤੁਸੀਂ ਤਾਂ।
ਗੁੱਸੇ ਦਾ ਇਹ ਤਾਂ ਹੋਇਆ ਜਿਹੜੇ ਤਾਂ ਗੱਲਾਂ ਕਰਤੀਆਂ, ਭੈਣ ਦੀਆਂ ਗੱਲਾਂ ਦਾ ਉਹ ਬੁਰਾ ਮੰਨਦਾ ਹੈ, ਤਾਂ ਬੋਲਦਾ ਹੈ।
ਹਾਂ, ਨਾ ਬੁਰਾ ਮੰਨਾਂਗਾ ਮੈਂ, ਜੇ ਤੁਹਾਡੀਆਂ ਭੈਣਾਂ ਨੂੰ ਮੈਂ ਨਿੰਦਾ ਫਿਰ ਤੁਸੀਂ ਨਾ ਬੁਰਾ ਮੰਨੋ।
ਨਿੰਦ ਲਾ, ਅਸੀਂ ਕਿਹੜਾ ਰੋਕਿਆ ਤੈਨੂੰ ਸਾਡੀਆਂ ਭੈਣਾਂ ਨੂੰ ਨਿੰਦਣ ਨੂੰ?
ਮੈਂ ਕਿਉਂ ਨਿੰਦਾ?
ਆਪ ਹੀ ਨੀ ਨਿੰਦਦਾ ਆਪਦੀਆਂ ਸਾਲੀਆਂ ਨੂੰ।
ਮੈਂ ਤੁਹਾਡੇ ਵਰਗਾ ਨਹੀਂ ਹੈਗਾ।
ਆਓ ਮੈਂ ਤਾਂ ਕਹਿਨੀ ਆ ਵੀ ਕਹਿ ਦੇ ਜਿਹੋ ਜਿਹੀਆਂ ਹੈਗੀਆਂ ਮੇਰੀਆਂ ਭੈਣਾਂ ਬਾਰੇ ਤੂੰ ਕਹਿ ਦੇ।
ਚਲੋ ਚਲੋ, ਜਾ ਕੇ ਕੰਮ ਸਾਂਭੋ ਆਪਦਾ।
ਕੋਈ ਨਹੀਂ ਵੀਰੇ, ਕਰ ਲੈਨੇ ਆ।
ਗੱਲਾਂ ਮਾਰੀ ਜਾਂਦੀਆਂ ਨੇ ਇੱਥੇ।
ਉਹ ਜਾ ਸੁਣੋ, ਬਾਈ ਬਾਰ ਕੇ ਬੋਲ ਮਾਰੀ ਜਾਂਦਾ।
ਉਹ ਕਿਹੜਾ ਆ ਗਿਆ? ਆਉਣਾ ਬਾਈ, ਆਉਣਾ।
ਜਾ ਉੱਥੀ ਵਗ ਜਾ ਚਾਹ ਲੈ ਕੇ ਆ। ਜਿੰਨੇ ਕੰਮ ਕਰੇ ਤੈਂ ਕਰਿਆ ਹਰਖਾ ਤਾਂ ਨਾ ਬਿਨਾਂ ਗੱਲ ਤੋਂ।
ਲੈ ਦੇਖ ਲੈ। ਨਹੀਂ, ਮੇਰੀ ਗੱਲ ਸੁਣ।
ਹਾਂ।
ਦੇਖ ਲੈ ਕਿੰਨਾ ਗੁੱਸਾ ਲੱਗਿਆ ਭੈਣ ਦਾ, ਕਿਵੇਂ ਬੁੜਕ ਬੁੜਕ ਪੈਂਦਾ ਸੀਗਾ।
ਕੀ? ਨਹੀਂ, ਮੈਨੂੰ ਤਾਂ ਐਂ ਸੀ, ਮੈਂ ਕਿਹਾ ਤੂੰ ਹੀ ਭਕਾਈ ਮਾਰੀ ਜਾਂਦੀ ਆ, ਮੂੰਹ ਤੇ ਨਹੀਂ ਬੋਲਦੀ। ਤੂੰ ਤਾਂ ਤੇਰੇ ਬਾਈ ਦੇ ਮੂੰਹ ਤੇ ਹੀ ਸ਼ੁਰੂ ਹੋ ਗਈ ਬੋਲਣ। ਮੈਂ ਤੈਨੂੰ ਦੱਸਾਂ, ਭੈਣ ਬਾਰੇ ਨਹੀਂ ਸੁਣ ਸਕਦਾ ਹੁੰਦਾ ਬੰਦਾ, ਹੋਰ ਸਭ ਕੁਝ ਝੱਲ ਸਕਦਾ ਹੁੰਦਾ।
ਜਦੋਂ ਆਪਾਂ ਨੂੰ ਕਹਿੰਦੇ ਆ, ਅਸੀਂ ਕੀ ਕਿਸੇ ਦੀਆਂ ਭੈਣਾਂ ਨਹੀਂ ਹੈਗੀਆਂ?
ਹਾਂ, ਭੈਣਾਂ ਤਾਂ ਹੀ ਨਹੀਂ। ਐ ਦੇਖ ਤੂੰ, ਉਹਦੇ ਮਾਂ ਨਹੀਂ ਪਿਓ ਨਹੀਂ, ਉਹੀ ਗੱਲ ਕੱਲੀ ਆ, ਇਹਨਾਂ ਨੇ ਲਾਡਾਂ ਨਾਲ ਪਾਲੀ ਆ ਉਹ।
ਜੇ ਲਾਡਾਂ ਨਾ ਪਾਲੀਆਂ, ਐ ਤਾਂ ਨਹੀਂ ਵੀ ਟਪਾਉਣ ਨੂੰ ਹੀ ਰੱਖੀ ਐ।
ਕੋਈ ਨਹੀਂ, ਫਿਰ ਛੋਟੀਆਂ ਤਾਂ ਕਰਦੀਆਂ ਹੁੰਦੀਆਂ, ਛੋਟੀ ਐ।
ਦੇਖ ਲੈ ਗੁੱਸਾ ਲੱਗਿਆ ਹੁਣ ਕਿਵੇਂ ਬੋਲਦਾ ਸੀ।
ਦੇਖ ਲੈ ਜੇ ਐ ਦੇਖ ਲੈ, ਤੇਰਾ ਬਾਈ ਇੰਨਾ ਗੁੱਸਾ ਕਰਦਾ ਤੇ ਜੇ ਕਿਰਨ ਨੂੰ ਪਤਾ ਲੱਗਾ, ਕਿਰਨ ਕਿੰਨਾ ਗੁੱਸਾ ਕਰੂਗੀ। ਕਿਰਨ ਤਾਂ ਇਹ ਨਹੀਂ ਪਤਾ, ਐ ਕਹਦੇ ਵੀ ਇਹਨਾਂ ਨੇ ਪੇਕੀ ਛੱਡਿਆ।
ਹਜੇ ਕਹਿੰਦਾ ਤੁਸੀਂ ਕੰਮ ਨਹੀਂ ਕਰਦੀਆਂ, ਕੀ ਨਹੀਂ ਕੰਮ ਕੀਤਾ?
ਹਾਂ, ਨਾ ਜੇ ਦੋਨਾਂ ਜਾਣੀਆਂ ਨੂੰ ਚੜਾ ਲਿਆ ਨਾ ਗੱਡੀ 'ਚ ਵੀ ਚਲੋ ਆਪੋ ਆਦੇ ਪੇਕੀ ਉੱਤਰ ਜਾਓ, ਫਿਰ ਕੀ ਕਰੇਂਗੀ?
ਐਵੇਂ ਨਾ ਤੂੰ ਕਹਿਆ ਕਰ, ਐ ਨਹੀਂ ਕੋਈ ਪੇਕੀ ਤੋਰਦਾ ਹੁੰਦਾ।
ਉਹ ਤਾਂ ਤੈਨੂੰ ਹਰਾਈ ਤੋਂ ਪਤਾ ਲੱਗ ਜੂਗਾ, ਤੈਨੂੰ ਉਹਦੇ ਸੁਭਾਅ ਦਾ ਹਜੇ ਪਤਾ ਹੀ ਨਹੀਂ ਇੰਨਾ।
ਹਾਂ, ਤੂੰ ਤਾਂ ਬਾਹਲਾ ਡਰਦੀ ਆ ਤੋਂ, ਮੈਂ ਨਹੀਂ ਡਰਦੀ ਡੁਰਦੀ।
ਭੈਣੇ, ਡਰ ਕੇ ਤਾਂ ਰਹਿਣਾ ਪੈਂਦਾ, ਮਾੜਾ ਮੋਟਾ ਤਾਂ ਡਰ ਨਹੀਂ ਪੈਂਦਾ। ਹੁਣ ਆਪਣੇ ਕਿਹੜੇ ਸੱਸ ਸਹੁਰਾ ਬੈਠਾ ਵੀ ਉਹ ਤੋਂ ਡਰ ਗਏ, ਹੁਣ ਕੁੜੀ ਦੀ ਡਰ ਆਪਾਂ ਨੂੰ ਤਾਂ ਕੱਲੀ ਦਾ।
ਕੁੜੀ ਤਾਂ ਬਸ ਪਾਉਣ ਨੂੰ ਹੀ ਆ ਗਈ ਆ, ਦੇਖ ਲੈ ਜੇ ਆਊ
ਨਹੀਂ ਕੋਈ ਨਹੀਂ, 2-4 ਸਾਲਾਂ ਨੂੰ ਹੋ ਜੂ ਵਿਚਾਰੀ ਦਾ ਵਿਆਹ, ਕੋਈ ਸਾਰੀ ਉਮਰ ਤਾਂ ਨਹੀਂ ਬੈਠੀ ਰੂ ਆਪਣੇ ਕੋਲੇ। ਮੈਂ ਤਾਂ ਪਤਾ ਨਹੀਂ ਫੋਨ ਕਿਹਦਾ ਆਈ ਜਾਂਦਾ, ਕਿਤੇ ਕਿਰਨ ਦਾ ਫੋਨ ਹੀ ਨਾ ਆ ਗਿਆ ਹੋਵੇ, ਦੇਖ ਕੇ ਆਉਂਦੀ ਆ।
ਚੱਲ ਵੇਖ ਲੈ, ਵੇਖ ਲੈ ਕਿਹਦਾ ਫੋਨ ਆਇਆ। ਊਂ ਡਰਦੀ ਰਹਿੰਦੀ ਹੈਗੀ। ਲੈ ਦੇਖ ਲੈ ਵੀ ਐਂ ਕਹਿ ਦੂਗੀ ਆ ਕੇ, ਤੈਨੂੰ ਕੀ ਕਹਿ ਦੂਗੀ, ਮੈਂ ਆਏਗੀ ਆ ਬਥੇਰਾ।
ਚੰਗਾ ਚਾਚਾ, ਚੰਗਾ।
ਉਹ ਕਿਹਦੇ ਨਾਲ ਗੱਲਾਂ ਕਰੀ ਜਾਂਦੀ ਸੀ? ਕੌਣ ਸੀ?
ਕਿਹਦੇ ਨਾਲ ਗੱਲਾਂ ਕਰ, ਚਾਚਾ ਸੀਗਾ ਆਪਣਾ।
ਕੀ ਆਦਾ ਸੀ?
ਤੁਸੀਂ ਤਾਂ ਬੈਠੀਆਂ ਖੌਰੂ ਪਾਈ ਜਾਂਦੀਆਂ ਹੋਗੀਆਂ।
ਨਾ ਅਸੀਂ ਖੌਰੂ ਕੀ ਪਾਇਆ, ਮੈਨੂੰ ਐਂ ਦੱਸ ਵੀ ਚਾਚਾ ਕਰਨ ਕੀ ਆਇਆ ਸੀ?
ਉਹ ਤੈਨੂੰ ਕੀ ਦੱਸਾਂ ਮੈਂ, ਉਹ ਤਾਂ ਕਹਿੰਦਾ ਵੀ ਕਿਰਨ ਤਾਂ ਤੁਹਾਡੀ ਭਈ ਅੱਡੇ ਤੇ ਬੈਠੀ ਆਈ ਕਦੋਂ ਦੀ, ਤੇ ਉਹਦਾ ਫੋਨ ਹੀ ਨਹੀਂ ਲੱਗ ਰਿਹਾ।
ਹਾਂ,
ਆਪਣੇ ਫੋਨ ਗਏ ਕਿੱਥੇ ਨੇ, ਕਿੱਥੇ ਸਿੱਟੇ ਫੋਨ?
ਉਹ ਫੋਨ ਕਿਰਨ ਦਾ ਫੋਨ ਆਈ ਜਾਂਦਾ ਸੀ, ਜਦੋਂ ਮੈਂ ਚੱਕਣ ਲੱਗੀ ਕੱਟਿਆ ਗਿਆ ਤੇ ਮੁੜ ਕੇ ਮੈਥੋਂ ਨਾ ਲੱਗਿਆ ਨਹੀਂ ਨੰਬਰ।
ਤੂੰ ਮੈਨੂੰ ਬੜਾ ਦੱਸਿਆ ਕਰ,
ਉਹ ਬਿਜੀ ਆਉਣ ਲੱਗੀ, ਮੈਂ ਕੀ ਕਰਾਂ ਜੇ ਫੋਨ ਹੀ ਲੱਗਿਆ ਮੂਹਰੋਂ, ਤੇ ਤੇਰੇ ਵਾਲਾ ਫੋਨ ਨਾ ਲਾਉਣ ਲੱਗੀ ਹੋਵੇ।
ਬੀਜੀ ਆਉਣ ਲੱਗ ਗਈ, ਬੀਜੀ ਆਉਣ ਲੱਗ ਗਈ। ਹੁਣ ਮੈਂ ਵੀ ਜਾ ਕੇ ਲਿਆਵਾਂ ਫਿਰ ਛੇਤੀ, ਹੁਣ ਉਹ ਕਰੀ ਜਾਂਦੇ ਚਿਰ ਲੱਗੀ ਜਾਂਦੀ ਆ।
ਆਪਣਾ ਤਾਂ ਹੁਣ ਮੋਟਰਸਾਈਕਲ ਵੀ ਨਹੀਂ ਘਰੇ, ਚਿਰਕੀ ਲਾਈ ਜਾਂਦੀ।
ਮੋਟਰਸਾਈਕਲ ਘਰੇ ਨਹੀਂਗਾ,
ਕਿਰਨ ਤਾਂ ਲਾਹੌਰ ਆਉਂਦੀ ਹੈ ਤੁਰੀ
ਉਹ ਤੁਰੀ ਆਉਂਦੀ ਆ ਵਿਚਾਰੀ। ਲੈ ਕਰਤਾ ਉਹੀ ਕੰਮ।
ਆ, ਮੱਝਾਂ ਜਾਂਦੀਆਂ ਮੂਹਰੋਂ ਬੋਚ ਕੇ ਤੂੰ ਲੰਘਾ ਲਿਆ ਜਾ ਕੇ।
ਉਹ ਤੂੰ ਭੱਜ ਕੇ ਜਾ ਕੇ ਤੂੰ ਸਮਾਨ ਫੜ ਕੇ ਲੈ, ਤੂੰ ਹੀ ਜਾ।
ਜੇ ਮੈਂ ਗਈ ਨਾ ਮੇਰੇ ਉਹ ਗਲ ਪੈ ਜੂ, ਤੂੰ ਵਗ ਜਾ, ਤੂੰ ਵਗ ਜਾ, ਤੇਰੀ ਭੈਣ ਹੈਗੀ, ਮੇਰੇ ਨਾਲ ਤਾਂ ਲੜੂਗੀ ਉਹ। ਮੇਰੇ ਤਾਂ ਉਹਨੇ ਗਲ ਹੀ ਪੈਣਾ ਹੈਗਾ, ਭਰਾ ਨੂੰ ਤਾਂ ਕੁਛ ਨਹੀਂ ਬੋਲਣਾ। ਮੇਰੇ ਤਾਂ ਹੁਣ ਗਲ ਪੈ ਜਾਂਦੀ, ਕਹਿੰਦੀ ਤੁਹਾਡੇ ਫੋਨ ਕਿੱਥੇ ਸਿੱਟੇ।
ਲੈ ਹਰਪ੍ਰੀਤ ਭੈਣ ਕਿਵੇਂ ਆਉਂਦੀ ਆ ਭੱਜੀ?
ਕਿਵੇਂ ਆਉਂਦੀ ਏ? ਪਹਿਲਾਂ ਇਹ ਦੱਸ ਮੈਨੂੰ, ਕਿਰਨ ਦਾ ਫੋਨ ਆਇਆ ਸੀ?
ਆਇਆ ਸੀ ਫੋਨ ਦੋ ਵਾਰੀ,
ਤੇ ਫਿਰ ਜੇ ਦੋ ਵਾਰੀ ਫੋਨ ਆਇਆ ਸੀ ਤੇ ਮੈਨੂੰ ਨਾ ਦੱਸਿਆ?
ਮੈਂ ਤਾਂ ਕੱਟਤਾ।
ਮੈਂ ਮਰ ਜਾਣੀ, ਕੱਟ ਤਾਂ ਨਹੀਂ, ਉਦੋਂ ਮੈਥੋਂ ਚੱਕਿਆ ਨਹੀਂ ਗਿਆ ਸੀ ਭੈਣੇ। ਹੁਣ ਆਉਂਦੀ ਆ ਉਹ, ਹੁਣ ਦੇਖ ਲਈ ਪੇਚੀ ਤੇਰੀ ਪਊ, ਮੈਂ ਤਾਂ ਕਹਿ ਦੂੰਗੀ ਭਈ ਇਹਨੇ ਕੱਟਿਆ, ਮੈਂ ਤੇਰੇ ਬਾਈ ਕੋਲੇ ਬਾਗੀ।
ਪਰ ਮੈਨੂੰ ਕਿਹੜਾ ਡਰਾਵਾ ਦਾ, ਆਉਂਦੀ ਹੈ ਤਾਂ ਆ ਜੇ ਫਿਰ।
ਨਾ ਹੁਣ ਡਰਦੀ ਨਹੀਂ, ਕਹਿ ਦਿਆਂ ਮੈਂ ਮੂੰਹ ਤੇ ਵੀ ਗਗਨ ਨੇ ਕੱਟਿਆ, ਫੇਰ ਹੋਰ ਊਂ ਮੂੰਹ ਨਾ ਕਰੀ ਵੀ ਮੇਰਾ ਨਾਂ ਕੱਟ ਲਿਆ।
ਨਾ ਮੈਂ ਨੀ ਡਰਦੀ। ਹਾਂ ਭੈਣੇ, ਹਾਲੇ ਮਿੰਟ ਵਾਲੀ ਗੱਲ ਦੱਸੀ ਨਾ ਉਹਨੂੰ, ਨਾ ਦੱਸੀ ਬਸ।
ਚੱਲ ਠੀਕ ਹੈ, ਜੇ ਮਿੰਨਤੀ ਕਰਨ ਲੱਗੀ ਤਾਂ ਨਾ ਦੱਸੂਗੀ, ਤੇ ਨਹੀਂ ਮੈਂ ਗੱਲ ਕਰਦੀ ਉਹਦੇ ਕੋਲੇ।
ਠੀਕ ਆ, ਠੀਕ ਆ,
ਠੀਕ ਹੈ, ਚੱਲ ਨਹੀਂ ਗੱਲ ਕਰਦੀ, ਐਂ ਕਰ ਕੋਈ ਚਾਹ ਪਾਣੀ ਕਰ ਲੈ।
ਚੱਲ ਠੀਕ ਆ, ਮੈਂ ਬਣਾਉਣੀ ਆ ਚਾਹ।
ਚੰਗਾ ਜਾ ਬਣਾ।
ਪੁੱਠੇ ਕੰਮ ਕਰਦੀ ਹੈ ਜਿੰਨੇ ਕਰਦੀ ਹੈਗੀ।
ਚੱਲ ਕਰਦੀ ਆ ਮੈਂ ਘਰੇ ਜਾ ਕੇ ਗੱਲ ਇਹਨਾਂ ਨਾਲ, ਫੋਨ ਨਹੀਂ ਚੱਕਿਆ ਕਿਸੇ ਨੇ ਵੀ, ਦੇਖਦੀ ਆ ਮੈਂ।
ਸਤਿ ਸ੍ਰੀ ਅਕਾਲ ਭੈਣੇ, ਠੀਕ ਹੋ ਫਿਰ ਭੈਣੇ?
ਸਤਿ ਸ੍ਰੀ ਅਕਾਲ ਬਾਈ, ਦੋ ਵਾਰੀ ਸਤਿ ਸ੍ਰੀ ਅਕਾਲ।
ਹਾਂ ਭੈਣੇ। ਭੈਣੇ ਕੀ ਗੱਲ ਤੂੰ ਹਰਖੀ, ਮੈਨੂੰ ਫੜਾ ਦੇ ਭੈਣੇ ਸਮਾਨ।
ਮੈਂ ਤਾਂ ਹਰਕਣਾ ਹੀ ਸੀ, ਮੈਂ ਤਾਂ ਕਦੋਂ ਦੀ ਫੋਨ ਕਰੀ ਜਾਨੀ ਆ।
ਭੈਣੇ ਸਮਾਨ ਤੇਰਾ ਤੂੰ ਕਹਿੰਦੇ ਸਮਾਨ।
ਸਮਾਨ ਤਾਂ ਮੈਂ ਉੱਥੇ ਰੱਖਿਆ ਹੀ ਅੱਡੇ ਤੇ।
ਚਲ ਆ ਜਾ ਭੈਣੇ।
ਹੁਣ ਕੀ ਆ ਜਾ, ਹੁਣ ਤਾਂ ਆਉਣਾ ਹੀ ਸੀ, ਤੁਰਿਆ ਹੀ ਜਦੋਂ ਮੈਂ।
ਭੈਣੇ ਫਿਰ ਕੀ ਕਰੀਏ ਹੁਣ, ਸਾਨੂੰ ਜੇ ਕੋਈ ਫੋਨ ਤੇਰਾ ਘਰੇ ਆਊਗਾ ਸੁਣ ਉਹ ਸਾਰੇ ਚਾਰਜ ਤੇ ਲੱਗੇ ਪਏ ਸੀਗੇ ਸਾਡੇ ਨਾਲ ਸਾਰੇ ਫੋਨ।
ਭਾਬੀ ਵਰਗਿਆਂ ਨੇ ਫੋਨ ਕੀਤਾ, ਉਹ ਫੋਨ ਕੱਟੀ ਗਈਆਂ ਜਾਣ ਕੇ। ਚਾਰਜ ਤੇ ਕਾਹਨੂੰ ਲੱਗੇ ਨੇ, ਕੱਟੇ ਨੇ ਫੋਨ ਉਹਨਾਂ ਨੇ।
ਉਹ ਕਿਉਂ ਭੈਣੇ ਤੂੰ ਐਂ ਕਰੀ ਜਾਂਦੀ? ਚਲ ਉਹਨਾਂ ਨੇ, ਮੈਂ ਤਾਂ ਨਹੀਂ ਤੇਰਾ ਫੋਨ ਕੱਟਦਾ।
ਹੋਰ ਹੁਣ ਮੇਰਾ ਸਮਾਨ ਚੱਕ ਲਿਆ ਜਾ ਕੇ, ਮੈਂ ਤਾਂ ਉੱਥੇ ਹੀ ਛੱਡਿਆ ਹੀ, ਤੁਰਿਆ ਨਹੀਂ ਗਿਆ ਮੈਂ ਇੱਥੇ ਤਾਂ ਸਮਾਨ
ਕੋਈ ਨੀ ਭੈਣੇ, ਮੈਂ ਸਮਾਨ ਤੇਰਾ ਮੈਂ ਚੱਕ ਲਿਆਉ। ਕਿਹਦੇ ਉੱਥੇ, ਕਿਹਦੇ ਘਰੇ ਤੇਰੇ ਭੈਣੇ?
ਅੱਡੇ ਤੇ ਹੀ ਰੱਖਿਆ ਹੀ ਮੈਂ ਤਾਂ।
ਉਹ ਤੇਰਾ ਭਲਾ ਹੋ ਜਾਏ, ਕਿਸੇ ਨੂੰ ਸਮਾਇਆ ਵੀ ਕੋਈ ਚੱਕ ਹੀ ਨਾ ਲੈ ਜੇ।
ਬੈਠੇ ਸੀ ਬੰਦੇ ਉੱਥੇ।
ਚੱਲ ਕੋਈ ਨਹੀਂ ਭੈਣੇ, ਤੂੰ ਬੈਠ ਨਾ। ਹਰਪ੍ਰੀਤ, ਆ ਕਿਰਨ ਨੂੰ ਭੈਣ ਨੂੰ ਪਾਣੀ ਫੜਾਓ, ਮੈਂ ਤਾਂ ਸਮਾਨ ਚੱਕ ਕੇ ਲਿਆਉਣਾ। ਭੈਣ ਤਾਂ ਉੱਥੇ ਸਾਰਾ ਸਮਾਨ ਉੱਥੇ ਹੀ ਧਰਿਆ ਹੀ। ਚੰਗਾ ਭੈਣੇ, ਮੈਂ ਤੇਰਾ ਸਮਾਨ ਕਦੇ ਨਾ ਕੋਈ ਚੱਕ ਕੇ ਨਾ ਲੈ ਜੇ ਕੋਈ ਉਹ।
ਚੱਕ ਲਿਆ ਬਾਈ, ਕੋਈ ਨਾ ਚੱਕ ਲਿਆ।
ਭੈਣੇ ਕਿਸੇ ਨੂੰ ਕਾਇ ਤਾਂ ਹੁੰਦੀ ਮਾੜਾ ਮੋਟਾ ਮਹਿੰਗਾ।
ਕੋਈ ਨਾ, ਮੈਂ ਹੁਣ ਕਿਹਨੂੰ ਕਹਿਣਾ ਸੀ ਉੱਥੇ, ਜਦੋਂ ਤੁਸੀਂ ਤਾਂ ਫੋਨ ਨਹੀਂ ਚੱਕਿਆ ਕਿਸੇ ਨੇ।
ਹਰਪ੍ਰੀਤ, ਆ ਭੈਣ ਨੂੰ ਪਾਣੀ ਫੜਾਓ, ਮੈਂ ਸਮਾਨ ਚੱਕ ਕੇ ਲਿਆਉਣਾ।
ਇਹਨਾਂ ਨੇ ਕਾਹਨੂੰ ਨਿਕਲਣਾ ਅੰਦਰੋਂ, ਇਹ ਨਹੀਂ ਨਿਕਲਦੀਆਂ ਹੁਣ।
ਆ ਬੋਲ ਵੱਜੀ ਜਾਂਦੇ ਹੁਣ, ਬਾਹਰ ਕੇ ਜਾ ਨਾ ਮੂਰੇ।
ਨਾ ਭੈਣੇ, ਤੂੰ ਜਾ, ਮੈਂ ਨਹੀਂ ਜਾਂਦੀ।
ਕਿਉਂ ਮੈਂ ਕੋ ਜਾਵਾਂ? ਫੋਨ ਤਾਂ ਤੈਂ ਕੱਟਿਆ ਸੀ ਉਹਦਾ।
ਨਹੀਂ ਨਹੀਂ, ਮੈਂ ਨਹੀਂ ਜਾਂਦੀ ਹੁੰਦੀ ਹੈਗੀ।
ਐਂ ਕਰ, ਫਰਿੱਜ 'ਚ ਠੰਡੇ ਵਾਲੀ ਬੋਤਲ ਪਈ ਸੀ, ਉਹ ਲਿਆ ਕੱਢ ਕੇ, ਠੰਡਾ ਪਾ ਕੇ ਲੈ ਜਾਨੀ ਆ। ਇੱਥੇ ਮੂਹਰੇ ਪਈ ਐ।
ਉਹ ਤਾਂ ਭੈਣੇ ਮੈਂ ਤਾਂ ਪੀ ਲਿਆ। ਠੰਡਾ ਕਿੱਥੋਂ ਕਰੇਗੀ?
ਬੂਮਾ ਮਰ ਜਾ ਨੀ ਮੈਂ ਤੇਰੇ ਬਾਈ ਨੂੰ ਮੈਂ ਕਹਤਾ, ਮੈਂ ਕਿਹਾ ਠੰਡਾ ਤਾਂ ਪਿਆ ਹੈਗਾ ਨਹੀਂ, ਇਹ ਤਾਂ ਕੱਲ ਲਿਆਂਦਾ ਸੀ, ਤੂੰ ਮਿੰਟਾਂ 'ਚ ਕਿਵੇਂ ਪੀ ਗਈ?
ਮੈਂ ਤਾਂ ਪੀ ਗਈ ਭੈਣੇ, ਮੈਨੂੰ ਤਾਂ ਤੇਜ਼ ਲੱਗੀ ਪਾਣੀ, ਮੈਂ ਤਾਂ ਪਤਾ ਪਾਣੀ ਨਾ ਹੋਰ ਹੀ ਹੋ ਗਿਆ, ਫਿਰ ਮੈਂ ਤਾਂ ਕੱਢ ਕੇ ਹੀ ਪੀ ਲਿਆ।
ਨਾ ਇਹ ਤੇਰੇ ਮਿੰਟ 'ਚ ਹੀ ਤੇਰੇ ਉਹੀ ਗੱਲ ਤੇ ਤੂੰ ਕੋਈ ਪਾਣੀ ਪੀ ਲੈਂਦੀ, ਕੋਰਾ ਤੋੜਾ ਭਰਿਆ ਪਿਆ ਤੇ ਆ ਠੰਡਾ ਜ਼ਰੂਰੀ ਪੀਣਾ ਸੀ।
ਜੇ ਪੀ ਲਿਆ ਫਿਰ ਕੀ ਲੋੜਾ ਆ ਗਿਆ?
ਪੀ ਲਿਆ ਕੀ ਲੋੜਾ ਆ ਗਿਆ? ਹੁਣ ਜਦੋਂ ਉਹਨੂੰ ਮੈਂ ਦੱਸਤਾ ਵੀ ਠੰਡਾ ਪਿਆ ਸੀ ਭਾਈ, ਉਹ ਵੀ ਗਗਨ ਪੀ ਗਈ, ਤੇ ਜਿਹੜਾ ਤੇਰਾ ਫੋਨ ਆਉਂਦਾ ਸੀ ਉਹ ਵੀ ਗਗਨ ਨੇ ਕੱਟਤਾ, ਸਾਰਾ ਕਟਾਪਾ ਤੇਰੇ ਤੇ ਚੜ ਜੂ।
ਮੇਰੇ ਤੇ ਕਿਵੇਂ ਚੜ ਜੂਗਾ?
ਹਾਂ,
ਜੇ ਤੂੰ ਦੱਸੇਂਗੀ ਫੇਰ ਹੀ ਚੜੂਗਾ, ਉਹਨੂੰ ਕੀ ਪਤਾ ਲੱਗ ਜੂਗਾ ਉੱਥੇ ਬੈਠੀ ਨੂੰ।
ਤੇ ਫਿਰ ਹੁਣ ਹੁਣ ਮੈਂ ਕਿਵੇਂ ਕਰਾਂ? ਮੈਂ ਤੇਰੇ ਬਾਈ ਨੂੰ ਹੁਣ ਤੇਰੇ ਬਾਈ ਨੂੰ ਦੱਸਦਾ ਨਹੀਂ ਵੀ ਦੇਖ ਜਿਹੜਾ ਠੰਡਾ ਪਿਆ ਸੀ ਤਾਂ ਗਗਨ ਪੀ ਗਈ, ਹੋਰ ਲਿਆ ਦੇ।
ਜਾਂ ਬਾਈ ਨੂੰ ਕਹਿ ਦੇ।
ਚੱਲ ਚੰਗਾ, ਮੈਂ ਤੇਰੇ ਨੂੰ ਉਰੇ ਭੇਜਦੀ ਆਂ ਤੇਰੇ ਕੋਲੇ ਅੰਦਰ, ਉਹਦੇ ਨਾਲ ਗੱਲਾਂ ਬਾਤਾਂ ਕਰ ਲਈ, ਇੰਨੇ ਮੈਂ ਇੰਤਜ਼ਾਮ ਕਰਦੀ ਆਂ ਠੰਡੇ ਠੁੰਡੇ ਦਾ ਸਾਰਾ ਕੁਝ ਮੰਗਾ ਕੇ ਦਿੰਨੀ ਆ। ਤੇਰੇ ਕੋਲੇ ਭੇਜਦੀ ਆਂ, ਉਹਨਾਂ ਨੂੰ ਵੱਧ ਘੱਟ ਨਾ ਬੋਲੀ, ਹਿਸਾਬ ਨਾਲ ਗੱਲ ਕਰ ਲਈ।
ਚਲ ਠੀਕ ਆ ਫੇਰ।
ਹਾਂ, ਬੈਠੀ ਰਹਿ ਇੱਥੇ ਹੁਣ।
ਲੈ ਹੁਣ ਕਹਿੰਦੀ ਮੈਂ ਤੈਨੂੰ ਤੇਰੇ ਕੋਲ ਕਰਨ ਨੂੰ ਭੇਜਦੀ ਆਂਗੀ। ਕਰਨ ਕਿਹੜਾ ਮੈਨੂੰ ਗਾਂ ਖੰਡ ਪਾਊਗੀ ਆ ਕੇ, ਵੀ ਜਿਹੜਾ ਚੁੱਪ ਚਾਦਾ ਹੀ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਜੂਗੀ।